ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਚਣਕੋਆ ਪਿੰਡ ਦੇ ਕਬੱਡੀ ਖਿਡਾਰੀ ਰਹਿ ਚੁੱਕੇ ਕਬੱਡੀ ਕੋਚ, ਕਬੱਡੀ ਪ੍ਰਮੋਟਰ ਨੌਜਵਾਨ rana balachouria ਦੀ ਜਿਹੜੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸ ਦਈਏ ਕਿ 2022 ਵਿੱਚ ਇੱਕ ਕਬੱਡੀ ਟੂਰਨਾਮੈਂਟ ਵਿੱਚ ਜਿਵੇਂ ਨੰਗਲ ਅੰਬੀਆਂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ ਮੱਲੀਆਂ ਕਲਾਂ ਪਿੰਡ ਵਿੱਚ, ਔਰ ਉਸੇ ਤਰੀਕੇ ਮੱਲੀਆਂ ਕਲਾਂ ਪਿੰਡ ਵਿੱਚ ਜਿਵੇਂ ਨੰਗਲ ਅੰਬੀਆਂ ਤੇ ਹਮਲਾ ਕੀਤਾ ਸੀਗਾ ਤਾਂ ਕਬੱਡੀ ਟੂਰਨਾਮੈਂਟ ਹੋਣੇ ਥੋੜੇ ਘਟ ਗਏ ਸੀਗੇ। ਕੱਲ੍ਹ ਵੀ ਇੱਕ ਵਿਵਾਦ ਚੱਲਦਾ ਸੀ ਜਿੱਥੇ ਪਲੇਅਰ ਆਪਸ ਵਿੱਚ ਲੜ ਪਏ ਸੀਗੇ। ਮਸਾਂ ਮਸਾਂ ਕਬੱਡੀ ਟੂਰਨਾਮੈਂਟ ਹੁੰਦੇ ਆ ਤੇ ਹੁਣ ਇਹ ਸੁਹਾਨੇ ਵਿਖੇ ਇੱਕ ਵੱਡਾ ਕਬੱਡੀ ਟੂਰਨਾਮੈਂਟ ਹੋਣਾ ਸੀਗਾ, ਜਿੱਥੇ ਜੱਗੂ ਹਾਕਮ ਵਾਲੀਆ ਦੇ ਨਾਲ rana balachouria ਪਹੁੰਚਦਾ ਹੈ। rana balachouria ਦੱਸ ਦਈਏ ਚਣਕੋਏ ਪਿੰਡ ਦਾ ਦੱਸਿਆ ਜਾ ਰਿਹਾ ਹੈ ਔਰ ਉਸ ਸਮੇਂ ਸ਼ਿਵ ਜੋੜੇ ਇਹ ਕਮੈਂਟਰੀ ਕਰ ਰਹੇ ਸੀਗੇ। ਤਾਂ ਜੱਗੂ ਹਾਕਮ ਵਾਲੀਆ ਦੇ ਨਾਲ rana balachouria ਸੁਹਾਨਾ ਟੂਰਨਾਮੈਂਟ ਤੇ ਪਹੁੰਚਦਾ, ਜਿੱਥੇ ਮਨੀਕਿਰਤ ਔਲਖ ਨੇ ਵੀ ਪਹੁੰਚਣਾ ਸੀ ਅਤੇ ਮੌਕੇ ਤੇ MLA Ayali ਬੈਠੇ ਸਨ, VIP guest ਜਿਹੜੇ ਉੱਥੇ ਬੈਠੇ ਸਨ, ਮੈਚ ਚੱਲ ਰਿਹਾ ਸੀਗਾ, ਸੰਤ ਸਮਾਜ ਤੋਂ ਵੀ ਜਿਹੜੇ ਮਹਾਂਪੁਰਖ ਉੱਥੇ ਬੈਠੇ ਹੋਏ ਸੀਗੇ। ਔਰ ਉੱਥੇ rana balachouria ਦੇ ਨਜ਼ਦੀਕ ਤਿੰਨ ਜਿਹੜੇ ਨੌਜਵਾਨ ਸਪਲੈਂਡਰ ਤੇ ਬੈਠੇ ਸੀਗੇ, ਸਪਲੈਂਡਰ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਂਦੇ ਆ ਅਣਪਛਾਤੇ। ਇਹ ਬਦਮਾਸ਼ ਜਿਹੜੇ ਆ 30 ਬੋਰ ਦੇ ਪਿਸਟਲ ਦੇ ਨਾਲ ਫੋਟੋ ਖਿਚਾਉਣ ਤੋਂ ਬਾਅਦ rana balachouria ਦੇ ਉੱਤੇ ਜਿਹੜਾ ਹਮਲਾ ਕਰ ਦਿੰਦੇ ਆ। ਦੱਸਿਆ ਜਾ ਰਿਹਾ 6 ਤੋਂ 7 ਫਾਇਰ ਚਲਾਏ ਜਾਂਦੇ ਆ ਤੇ ਪੁਆਇੰਟ ਬਲੈਂਕ ਤੇ ਬਿਲਕੁਲ ਹੀ ਨਜ਼ਦੀਕੀ ਤੋਂ 4 ਤੋਂ 5 ਜਿਹੜੀਆਂ ਗੋਲੀਆਂ ਐਗਜ਼ੈਕਟ ਜਿੱਥੇ ਉਹ ਮਾਰਨਾ ਚਾਹੁੰਦੇ ਸੀ ਉੱਥੇ ਮਾਰਦੇ ਆ, ਯਾਨੀ ਕਿ rana balachouria ਦੀ ਨੈਕ ਦੇ ਉੱਤੇ ਅਤੇ ਮੂੰਹ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ। rana balachouria ਉਸੇ ਵੇਲੇ ਬੁਰੀ ਤਰ੍ਹਾਂ ਇੰਜਰਡ ਹੋ ਜਾਂਦਾ ਹੈ ਔਰ ਸਰੀਰ 'ਚ ਕੋਈ ਮੂਵਮੈਂਟ ਨਹੀਂ ਹੁੰਦੀ। ਹਾਲਾਂਕਿ ਸ਼ੱਕ ਦੇ ਘੇਰੇ ਵਿੱਚ ਇੱਕ ਬਲੈਰੋ ਗੱਡੀ ਵੀ ਆਈ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਇਹ ਤਿੰਨ ਬਦਮਾਸ਼ ਹੈ ਸਪਲੈਂਡਰ ਮੋਟਰਸਾਈਕਲ ਤੇ ਆਏ ਸੀ, ਪਰ ਇੱਕ ਬਲੈਰੋ ਗੱਡੀ ਜਿਹੜੀ ਹੈ ਉਹ ਵੀ ਸ਼ੱਕ ਦੇ ਘੇਰੇ ਵਿੱਚ ਹੈ। ਸ਼ੱਕ ਦੇ ਘੇਰੇ ਵਿੱਚ ਇੱਕ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਬੰਬੀਹਾ ਗਰੁੱਪ ਦੇ ਨਾਲ ਕੋਈ ਪੁਰਾਣਾ ਖੁੰਦਕ ਵੀ ਸੀ। ਹਾਲਾਂਕਿ ਇਸ ਗੱਲ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਪੁਲਿਸ ਜਦੋਂ ਪ੍ਰੈਸ ਕਾਨਫਰੰਸ ਕਰੇਗੀ ਉਦੋਂ ਗੱਲ ਪਤਾ ਲੱਗੇਗੀ। ਲੇਕਿਨ ਇੱਕ ਬਲੈਰੋ ਗੱਡੀ ਸ਼ੱਕ ਦੇ ਘੇਰੇ 'ਚ ਹੈ ਤੇ ਤਿੰਨ ਬਦਮਾਸ਼ ਜਿਹੜੇ ਆ ਉਹ ਸਪਲੈਂਡਰ ਮੋਟਰਸਾਈਕਲ ਤੇ ਆਉਂਦੇ ਆ। ਪਹਿਲਾਂ ਆਖਦੇ ਆ ਕਿ ਫੋਟੋ ਖਿਚਾਣੀ ਆ, ਫੈਨ ਆ, ਤੇ ਉਸ ਤੋਂ ਬਾਅਦ 30 ਬੋਰ ਦੇ ਪਿਸਟਲ ਦੇ ਨਾਲ ਤਾਬੜਤੋੜ ਗੋਲੀਆਂ ਜਿਹੜੀਆਂ ਪੁਆਇੰਟ ਬਲੈਂਕ ਤੋਂ ਚਲਾ ਦਿੰਦੇ ਆ, ਜਿਸ ਦੇ ਕਰਕੇ rana balachouria ਬੁਰੀ ਤਰ੍ਹਾਂ ਇੰਜਰਡ ਹੋ ਜਾਂਦਾ, ਉਸ ਨੂੰ ਫੋਰਟਿਸ ਹਸਪੀਟਲ ਵਿਖੇ ਲਿਜਾਇਆ ਜਾਂਦਾ ਤੇ ਫੋਰਟਿਸ ਹਸਪੀਟਲ ਵਿਖੇ ਹੁਣ ਉਸ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ। ਹਾਲਾਂਕਿ ਉਮੀਦ ਤਾਂ ਜਦੋਂ ਗੋਲੀਆਂ ਲੱਗੀਆਂ ਸੀ ਪਹਿਲਾਂ ਹੀ ਲੋਕਾਂ ਨੂੰ ਘੱਟ ਸੀ, ਕਿਉਂਕਿ ਮੂਵਮੈਂਟ ਬਿਲਕੁਲ ਵੀ ਨਹੀਂ ਸੀ ਬਾਡੀ 'ਚ। ਸੋ ਨੰਗਲ ਅੰਬੀਆਂ ਦੀ ਜਿਵੇਂ ਮੱਲੀਆਂ ਕਲਾਂ ਪਿੰਡ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀਗਾ। ਕਬੱਡੀ ਟੂਰਨਾਮੈਂਟਾਂ ਵਿੱਚ ਲੋਕ ਥੋੜਾ ਡਰ ਡਰ ਕੇ ਜਾਂਦੇ ਸੀ, ਪਰ ਹੁਣ ਜਿਹੜਾ ਇਹ ਹਮਲਾ ਹੋਇਆ, ਕਤਲ ਕੀਤਾ ਗਿਆ, ਕਤਲੇਆਮ ਕੀਤਾ ਗਿਆ, ਗੁੰਡਾਗਰਦੀ ਬਦਮਾਸ਼ੀ ਜਿਹੜੀ ਸਿਖਰਾਂ ਤੇ ਚੜ੍ਹੀ ਹੈ, ਉਸ ਤੋਂ ਬਾਅਦ ਲੋਕਾਂ ਦਾ ਦਿਲ ਡਰ ਗਿਆ ਹੈ। ਔਰ ਮੌਕੇ ਤੇ ਜਦੋਂ ਇਹ ਕਤਲ ਕੀਤਾ ਗਿਆ ਹੈ ਤਾਂ ਦੱਸਿਆ ਜਾ ਰਿਹਾ ਮੌਕੇ ਤੇ ਸਟੇਜ ਤੇ ਐਮਐਲਏ ਅਯਾਲੀ ਅਤੇ ਸੰਤ ਸਮਾਜ ਤੋਂ ਮਹਾਂਪੁਰਖ ਬੈਠੇ ਸਨ, ਵੀਆਈਪੀ ਲੋਕ ਉੱਥੇ ਬੈਠੇ ਸਨ। ਮਨੀਕਿਰਤ ਔਲਖ ਨੇ ਆਣਾ ਸੀ, ਜਿਸ ਨੂੰ ਵਾਪਸ ਭੇਜ ਦਿੱਤਾ ਗਿਆ। ਤਾਂ ਸੁਹਾਨੇ ਵਿਖੇ ਇਹ ਵੱਡਾ ਕਬੱਡੀ ਟੂਰਨਾਮੈਂਟ ਹੋ ਰਿਹਾ ਸੀਗਾ। rana balachouria ਆਪਣੇ ਦੋਸਤ ਜੱਗੂ ਹਾਕਮ ਵਾਲੀਆ ਦੇ ਨਾਲ ਉੱਥੇ ਪਹੁੰਚਦਾ ਹੈ ਤੇ ਉਸ ਸਮੇਂ ਸ਼ਿਵ ਜੋੜੇ ਜਿਹੜਾ ਉਹ ਕਮੈਂਟਰੀ ਕਰ ਰਿਹਾ ਸੀ, ਕਮੈਂਟੇਟਰ ਸੀ, ਕਮੈਂਟੇਟਰ ਉੱਥੇ ਕਮੈਂਟਰੀ ਕਰ ਰਿਹਾ ਸੀਗਾ ਤੇ ਉਸ ਵੇਲੇ rana balachouria ਦੇ ਕੋਲ ਤਿੰਨ ਅਣਪਛਾਤੇ ਸਪਲੈਂਡਰ ਮੋਟਰਸਾਈਕਲ ਤੇ ਜਿਹੜੇ ਤਿੰਨ ਅਣਪਛਾਤੇ ਬਦਮਾਸ਼ ਆਉਂਦੇ ਆ, ਪਹਿਲਾਂ ਫੋਟੋ ਖਿਚਾਉਣ ਦੀ ਗੱਲ ਕਰਦੇ, ਉਸ ਤੋਂ ਬਾਅਦ ਫੋਟੋ ਖਿਚਾ ਕੇ ਗੋਲੀਆਂ ਮਾਰ ਦਿੰਦੇ। ਪੁਆਇੰਟ ਬਲੈਂਕ ਤੋਂ ਬਿਲਕੁਲ ਨਜ਼ਦੀਕੀ ਤੋਂ ਗੋਲੀਆਂ ਚਲਾਉਂਦੇ, ਗਰਦਨ ਅਤੇ ਸਿਰ ਦੇ ਉੱਤੇ ਗੋਲੀਆਂ ਵੱਜਦੀਆਂ ਤੇ ਉੱਥੋਂ ਫਰਾਰ ਹੋ ਜਾਂਦੇ ਆ। ਇੱਕ ਬਲੈਰੋ ਗੱਡੀ ਜਿਹੜੀ ਹੈ ਉਹ ਵੀ ਸ਼ੱਕ ਦੇ ਘੇਰੇ 'ਚ ਹੈ ਤੇ ਉਸ ਤੋਂ ਬਾਅਦ rana balachouria ਨੂੰ ਫੋਰਟਿਸ ਹਸਪਤਾਲ ਵਿਖੇ ਭਰਤੀ ਕਰਾਇਆ ਜਾਂਦਾ, ਜਿੱਥੇ ਹੁਣ ਇਹ ਦੱਸਿਆ ਜਾ ਰਿਹਾ ਕਿ rana balachouria ਦੀ ਜਿਹੜੀ ਹੈ ਮੌਤ ਹੋ ਗਈ ਹੈ। ਬੜੀ ਮੰਦਭਾਗੀ ਗੱਲ ਹੈ। ਔਰ ਨਾਲ ਦੀ ਨਾਲ ਇੱਕ ਇਹ ਵੀ ਗੱਲ ਜਿਹੜੀ ਸ਼ੱਕ ਦੇ ਘੇਰੇ 'ਚ ਹੈ ਕਿ ਦੱਸਿਆ ਜਾ ਰਿਹਾ ਬੰਬੀਹਾ ਗੈਂਗ ਨਾਲ ਸ਼ਾਇਦ rana balachouria ਦੀ ਕੋਈ ਪੁਰਾਣੀ ਖੁੰਦਕ ਸੀ। Nawanshahr ਤੋਂ ਜਦੋਂ ਬਲਾਚੌਰ ਨੂੰ ਜਾਂਦੇ ਆ ਤਾਂ ਰਸਤੇ 'ਚ ਚਣਕੋਆ ਪਿੰਡ ਆਉਂਦਾ। ਚਣਕੋਆ ਪਿੰਡ ਦਾ ਇਹ ਰਹਿਣ ਵਾਲਾ ਸੀ rana balachouria, ਕਬੱਡੀ ਪਲੇਅਰ ਰਹਿ ਚੁੱਕਾ ਹੈ, ਕੋਚ ਹੈ, ਪ੍ਰਮੋਟਰ ਹੈ ਔਰ ਖਾਸਾ ਨਾਮ ਹੈ ਕਬੱਡੀ ਜਗਤ ਵਿੱਚ। ਬੜੀ ਸੋਹਣੀ ਬਾਡੀ, ਬੜਾ ਸੋਹਣਾ ਸਰੀਰ, ਉੱਚੇ ਲੰਬੇ ਕੱਦ ਦੇ ਨੌਜਵਾਨ ਤੇ ਕਿਸ ਤਰੀਕੇ ਜਿਹੜੇ ਬਦਮਾਸ਼ ਹੈ ਉਹਨਾਂ ਨੇ ਢੇਰ ਕਰ ਦਿੱਤਾ। ਬੜੀ ਮੰਦਭਾਗੀ ਖਬਰ ਹੈ। ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ ਇਹ ਬਹੁਤ ਵੱਡੀ ਘਟਨਾ, ਬਹੁਤ ਮੰਦਭਾਗੀ ਘਟਨਾ ਹੈ। ਔਰ ਲੋਕ ਜਿਹੜੇ ਆ ਉਹ ਪ੍ਰਸ਼ਾਸਨ ਅੱਗੇ ਸਵਾਲ ਕਰਦੇ, ਕਿਉਂਕਿ ਨੰਗਲ ਅੰਬੀਆਂ ਨਹੀਂ ਭੁੱਲਿਆ, ਦੀਪ ਸਿੱਧੂ ਨਹੀਂ ਭੁੱਲਿਆ, ਸਿੱਧੂ ਮੂਸੇਵਾਲਾ ਨਹੀਂ ਭੁੱਲਿਆ ਤੇ ਇਹ ਨੌਜਵਾਨ ਜੋ ਕਿ ਟੂਰਨਾਮੈਂਟ ਦੇਖਣ ਗਿਆ ਸੀਗਾ ਤੇ ਉੱਥੇ ਪ੍ਰਮੋਟਰ ਹੈ, ਕਬੱਡੀ ਪ੍ਰਮੋਟਰ ਹੈ, ਨਾਮਵਰ ਕਬੱਡੀ ਪ੍ਰਮੋਟਰ ਹੈ ਤੇ ਉੱਥੇ ਇਸ ਤਰੀਕੇ ਸ਼ਰੇਆਮ ਚੱਲਦੇ ਮੈਚ ਵਿੱਚ ਫੋਟੋ ਖਿਚਾਉਣ ਬਹਾਨੇ ਕਤਲ ਕਰ ਦੇਣਾ, ਗੋਲੀਆਂ ਚਲਾ ਦੇਣੀਆਂ ਪੁਆਇੰਟ ਜ਼ੀਰੋ ਤੋਂ, ਤਾਂ ਇਹ ਬੜੀ ਮੰਦਭਾਗੀ ਗੱਲ ਹੈ ਤੇ ਪ੍ਰਸ਼ਾਸਨ ਦੇ ਅੱਗੇ ਚੁਣੌਤੀ ਹੈ, ਪੁਲਿਸ ਅੱਗੇ ਚੁਣੌਤੀ ਹੈ ਕਿ ਪੁਖਤਾ ਪ੍ਰਬੰਧ ਨਹੀਂ ਸਨ।
ਤਾਂ ਇਹ ਜਿਹੜੇ ਪ੍ਰਸ਼ਾਸਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਤੇ ਸਰਕਾਰਾਂ ਅੱਗੇ ਬਹੁਤ ਵੱਡੀ ਚੁਣੌਤੀ ਹੈ, ਵੱਡੇ ਸਵਾਲ ਹੈ ਕਿ ਇੱਕ ਪਾਸੇ ਅਸੀਂ ਕਹਿੰਦੇ ਕਿ ਨਸ਼ਾ ਖਤਮ ਕਰਨਾ ਹੈ, ਅਸੀਂ ਖੇਡਾਂ ਨੂੰ ਪ੍ਰਮੋਟ ਕਰਨਾ ਹੈ, ਤੇ ਉੱਥੇ ਜਦ ਇਸ ਤਰੀਕੇ ਵੱਡੇ ਟੂਰਨਾਮੈਂਟ ਹੁੰਦੇ ਆ ਤਾਂ ਪ੍ਰਮੋਟਰ ਦੇ ਜੇਕਰ ਕੋਈ ਗੋਲੀਆਂ ਮਾਰ ਜਾਂਦਾ ਹੈ ਤਾਂ ਅਸੀਂ ਕਿੰਨਾ ਕੁ ਖੇਡਾਂ ਨੂੰ ਪ੍ਰਮੋਟ ਕਰਾਂਗੇ? ਕਿਉਂ ਨਾ ਫਿਰ ਮਾਪਿਓ ਇਹ ਸੋਚਣ ਕਿ ਅਸੀਂ ਆਪਣੇ ਬੱਚਿਆਂ ਨੂੰ ਪਰਦੇਸਾਂ 'ਚ ਭੇਜ ਦਈਏ, ਚਾਹੇ ਦੁਬਈ ਭੇਜ ਦਈਏ। ਹਾਲਾਂਕਿ ਦੁਬਈ ਸਭ ਤੋਂ ਵੱਧ ਸੁਰੱਖਿਅਤ ਜਗ੍ਹਾ ਹੈ ਕਿ ਭਾਵੇਂ ਦੁਬਈ ਭੇਜ ਦਈਏ, ਪਰ ਇੱਥੋਂ ਘੱਲ ਦਈਏ, ਇੱਥੋਂ ਭੇਜ ਦਈਏ, ਕਿਉਂਕਿ ਇੱਥੇ ਹਾਲਾਤ ਜਿਹੜੇ ਆ ਉਹ ਯੂਪੀ ਦੀਆਂ ਜਿਹੜੀਆਂ ਪੁਰਾਣੀਆਂ ਫਿਲਮਾਂ ਆਉਂਦੀਆਂ ਸੀਗੀਆਂ, ਪੁਰਾਣੀਆਂ ਫਿਲਮਾਂ 'ਚ ਦਿਖਾਇਆ ਜਾਂਦਾ ਸੀ 100 ਰੁਪਏ ਪਿੱਛੇ ਬੰਦਾ ਕਤਲ ਕਰ ਦਿੱਤਾ ਜਾਂਦਾ, ਤਾਂ ਯੂਪੀ ਨਾਲੋਂ ਵੀ ਜਿਹੜੇ ਬੱਤਰ ਹਾਲਾਤ ਬਣਦੇ ਜਾ ਰਹੇ ਆ, ਯੂਪੀ ਨਾਲੋਂ ਵੀ ਜ਼ਿਆਦਾ ਅਸਲਾ ਪੰਜਾਬ ਵਿੱਚ ਹੋ ਗਿਆ। ਇਸ ਕਰਕੇ ਜਿਹੜੇ ਮਾਪਿਓ ਆ ਉਹ ਤਰਾਹ ਤਰਾਹ ਕਰਦੇ ਤੇ ਆਪਣੇ ਬੱਚਿਆਂ ਨੂੰ ਇਹ ਸਮਝਾਉਂਦੇ ਕਿ ਭਾਈ ਜੇਕਰ ਤੁਹਾਨੂੰ ਕੋਈ ਚੰਗਾ ਮਾੜਾ ਕਹਿ ਵੀ ਜਾਂਦਾ ਤਾਂ ਤੁਸੀਂ ਅੱਗੇ ਕੋਈ ਜਵਾਬ ਨਾ ਦਿਓ, ਤੁਸੀਂ ਚੁੱਪ ਕਰ ਜਾਓ, ਤੁਸੀਂ ਘਰ ਆ ਜਾਓ ਤੇ ਅਸੀਂ ਤੁਹਾਡਾ ਪ੍ਰਦੇਸ਼ ਦਾ ਇੰਤਜ਼ਾਮ ਕਰ ਦਿੰਦੇ, ਇੱਥੋਂ ਚਲੇ ਜਾਓ। ਅਤੇ ਬਾਹਰ ਵੀ ਹੁਣ ਗੈਂਗ ਵਾਰਸ ਹੋ ਰਹੀਆਂ, ਕੈਨੇਡਾ ਵਿੱਚ ਵੀ ਅਸੀਂ ਦੇਖਦੇ ਆਏ ਦਿਨ ਗੋਲੀਬਾਰੀ ਹੁੰਦੀ ਰਹਿੰਦੀ ਹੈ। ਸੋ ਮਾਪਿਓ ਚਿੰਤਿਤ ਨੇ, ਆਮ ਲੋਕ ਚਿੰਤਿਤ ਨੇ, ਤੇ ਜਦ ਇਹੋ ਜਿਹੀ ਕੋਈ ਮਾੜੀ ਵਾਰਦਾਤ ਹੁੰਦੀ ਹੈ, ਘਟਨਾ ਹੁੰਦੀ ਹੈ, ਤਾਂ ਰੂਹ ਚੀਰ ਹੋ ਜਾਂਦੀ ਹੈ, ਦਿਲ ਚੀਰ ਹੋ ਜਾਂਦਾ ਹੈ ਤੇ ਜਿਸ ਪਰਿਵਾਰ ਨਾਲ ਘਟਨਾ ਹੁੰਦੀ ਹੈ ਉਹਦੇ ਨਾਲ ਹਮਦਰਦੀ ਜਾਗਦੀ ਹੈ। ਸੋ ਹੁਣ ਪੁਲਿਸ ਨੇ ਤੈਅ ਕਰਨਾ, ਪੁਲਿਸ ਨੇ ਤਫਤੀਸ਼ ਕਰਨੀ ਹੈ, ਪੁਲਿਸ ਨੇ ਲੱਭਣਾ ਹੈ ਔਰ ਉਮੀਦ ਕਰਦੇ ਜਿਹੜੀ ਬਲੈਰੋ ਸ਼ੱਕ ਦੇ ਘੇਰੇ 'ਚ ਹੈ ਤੇ ਜਿਹੜਾ ਸਪਲੈਂਡਰ ਮੋਟਰਸਾਈਕਲ ਜਿਸ ਤੇ ਇਹ ਤਿੰਨ ਬਦਮਾਸ਼ ਜਿਨ੍ਹਾਂ ਨੇ ਆ ਕੇ ਗੋਲੀਆਂ ਚਲਾਈਆਂ ਫੋਟੋ ਖਿਚਾਣ ਬਹਾਨੇ, ਉਹਨਾਂ ਨੂੰ ਪੁਲਿਸ, ਜਿਹੜੇ ਬਦਮਾਸ਼ ਨੇ ਉਹਨਾਂ ਦੀ ਵਹੀਕਲ ਨੂੰ, ਉਹਨਾਂ ਦੇ ਅਸਲੇ ਨੂੰ ਤੇ ਉਹਨਾਂ ਨੂੰ ਜਲਦੀ ਪੁਲਿਸ ਜਿਹੜੀ ਹੈ ਗ੍ਰਿਫਤਾਰ ਕਰੇਗੀ, ਮੋਟਰਸਾਈਕਲ ਤੇ ਅਸਲੇ ਨੂੰ ਰਿਕਵਰ ਕਰੇਗੀ, ਉਮੀਦ ਕਰਦੇ ਹਾਂ। ਪਰ ਹਾਲ ਦੀ ਘੜੀ ਪੀੜਤ ਧਿਰ ਦੇ ਨਾਲ ਹਮਦਰਦੀ ਹੈ ਔਰ ਹਾਲੇ ਤੱਕ ਕਿਸੇ ਨੇ ਕੋਈ ਜ਼ਿੰਮੇਵਾਰੀ ਨਹੀਂ ਲਈ। ਜਦੋਂ ਕੋਈ, ਕਿਉਂਕਿ ਅੱਜ ਕੱਲ੍ਹ ਤਾਂ ਇਹ ਵੀ ਟ੍ਰੈਂਡ ਬਣ ਗਿਆ, ਕਿਸੇ ਦਾ ਕਤਲ ਕਰਕੇ ਉਸ ਤੋਂ ਬਾਅਦ ਜ਼ਿੰਮੇਵਾਰੀਆਂ ਲੈ ਲਈਆਂ ਜਾਂਦੀਆਂ, ਜਿਹਦੇ ਕਰਕੇ ਹੋਰ ਦਹਿਸ਼ਤ ਪੈਂਦੀ ਹੈ। ਤਾਂ ਬੰਬੀਹਾ ਗਰੁੱਪ ਦੇ ਨਾਲ ਪੁਰਾਣੀ ਖੁੰਦਕ ਹੈ, ਇਹ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਫਿਰ ਤੋਂ ਪੰਜਾਬ 'ਚ ਜਿਹੜੇ ਹਾਲਾਤ ਬਣ ਰਹੇ ਉਹਨਾਂ ਨੂੰ ਦੇਖ ਕੇ ਮਨ ਚਿੰਤਿਤ ਹੁੰਦਾ ਹੈ, ਮਨ ਪਰੇਸ਼ਾਨ ਹੁੰਦਾ ਹੈ, ਮਨ ਚਿੰਤਾ ਦੇ ਘੇਰੇ 'ਚ ਆਉਂਦਾ ਹੈ ਤੇ ਪਤਾ ਨਹੀਂ ਪ੍ਰਸ਼ਾਸਨ ਨੇ, ਸਰਕਾਰਾਂ ਨੇ ਕਦ ਜਾਗਣਾ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬਦ ਨਾਲੋਂ ਬੱਤਰ ਹੋ ਚੁੱਕੀ ਹੈ। ਬਹੁਤ ਬਹੁਤ ਸ਼ੁਕਰੀਆ।